ਮੁਕਸਰ ਦੀ ਜੱਤ ਤੋਂ ਬਾਅਦ ਹਨ ਕਿਵੇਂ ਮਹਿਸੂਸ ਕਰਦੇ ਹੋ ਆਪ ਦਾ ਇਲਾਕਾ ਹਾਂ ਅੱਜ ਅਸੀਂ ਗੁਰਮਰਿਆਦਾ ਦੇ ਤਹਿਤ ਸਾਰੇ ਮੱਥਾ ਟੇਕਣ ਆਏ ਸੀ ਜਨਮ ਭੂਮੀ ਹੈ ਮੁਕਸਰ ਦੇ ਹਸਪਤਾਲ 우ਸ਼ਾ ਗੁਪਤਾ ਦੇ ਪੈਦਾ ਹੋਇਆ ਸੀ ਰਾਜਾ ਬੜੇ ਸੋ ਬਾਬਾ ਜੀ ਦਾ ਆਸ਼ੀਰਵਾਦ ਹੈ 40 ਮੁਕਤੀਆਂ ਦੀ ਪਵਿੱਤਰ ਧਰਤੀ ਹੈ ਉੱਥੇ ਨਕਮਸਤਕ ਹੋਣ ਵਾਸਤੇ ਆਏ ਹਾਂ ਸੋ ਬਹੁਤ ਚਾਹ ਇਹ ਲੋਕਾਂ ਚ ਬਹੁਤ ਪਿਆਰ ਹੈ ਬਹੁਤ ਲੋਕਾਂ ਨੇ ਅਸ਼ੀਰਵਾਦ ਦਿੱਤਾ ਔਰ ਇਹ ਮੁਕਸਰ ਤੇ ਗਿੱਦੜਵਾ ਦੇ ਲੋਕਾਂ ਦੀ ਬਦੌਲਤ ਹੈ ਕਿ ਅਸੀਂ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਸਾਨੂੰ ਹੋਈ ਉਹ 3 72 ਘੰਟਿਆਂ ਤੇ ਤਿੰਨ ਹਮਲੇ ਜੰਮੂ ਕਸ਼ਮੀਰ ਚ ਸਰਕਾਰ ਬਣਦੇ ਕਿਵੇਂ ਵੇਖਦੇ ਹੋ ਦੇਖੋ ਸਰਕਾਰ ਬਣ ਗਈ ਹੈ ਲੇਕਿਨ ਸਰਕਾਰ ਦੀ ਕਿਸੇ ਨੂੰ ਖੁਸ਼ੀ ਨਹੀਂ ਹੋਈ ਕਿਉਂਕਿ 10 ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀਗੀ ਔਰ ਜਿਸ ਪ੍ਰਕਾਰ ਤੰਦਾ ਬਲਦਾ ਇਸਤੇਮਾਲ ਕੀਤਾ ਗਿਆ ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ ਅਕਾਊਂਟ ਸੀਜ਼ ਕਰ ਦਿੱਤੇ ਗਏ ਔਰ 10 ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ ਚਰਨ ਸੀਮਾ ਤੇ ਬੇਰੋਜ਼ਗਾਰੀ ਹੈ ਚਰਨ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਤੇ ਬਹੁਤ ਹਾਲਾਤ ਨਾਜ਼ੁਕ ਨੇ ਔਰ ਤੁਸੀਂ ਜਿਸ ਤਰ੍ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਧਾਰਾ 370 ਦੇ ਹਟਾਉਣ ਦੇ ਬਾਅਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਵੱਲੋਂ ਤੋਂ ਬਾਅਦ ਹੋਏ ਹੈ ਇਹ ਕੋਈ ਚੰਗੇ ਸੰਕੇਤ ਨਹੀਂ ਹੈ। ਅਤੇ ਮੈਂ ਆਸ ਕਰਦਾ ਹਾਂ ਕਿ ਹੁਣ ਜਿਹੜੀ ਚੁਣੀ ਹੋਈ ਸਰਕਾਰ ਹੈ ਇਹ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ। ਦੇਸ਼ ਨੂੰ ਵੰਡਣਾ ਕਿਵੇਂ ਹੈ? ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ, ਸਿੱਖਾਂ ਨੂੰ ਅਲੱਗ ਕਰ ਦਿਓ, ਮੁਸਲਮਾਨਾਂ ਨੂੰ ਅਲੱਗ ਕਰ ਦਿਓ। ਇਸ ਪੰਜਾਬ ਦੇ ਅੰਦਰ ਬਹੁਤ ਵੱਡੇ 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 ਦੁਖਾਂਤ ਹੋਏ ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੰਡਣ ਦੀ ਕੋਸ਼ਿਸ਼ ਹੋਈ ਹੈ ਉਹ ਯੋਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸੰਜਾਂਗ ਸੋ ਲੋਕਾਂ ਨੂੰ ਰਾਮ ਜੀ ਦੇ ਨਾਂ ਤੇ ਬੇਫਕੂ ਬਣਾਇਆ ਅੰਤਿਮ ਸਮੇਂ ਤੇ ਜਾ ਬਹੁਤ سارے ਲੱਡੂ ਵੰਡ ਦਿੱਤੇ ਗਏ ਕਿ ਇਹ ਪ੍ਰਸ਼ਾਦ ਆਇਆ ਜਉਧਿਆਂ ਚੋ ਪਤਾ ਨਹੀਂ ਆਇਆ ਕਿ ਨਹੀਂ ਆਇਆ। ਔਰ ਰਾਮ ਜੀ ਦਾ ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ અપਮਾਨ ਹੋਇਆ ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ ਉਹ ਫਿਰ ਬਾਅਦ ਚ ਹਵਾ ਨਾਲ ਉੱਥੇ ਉਹਨਾਂ ਦੀ ਮੈਂ ਸਮਝਦਾ ਕਿ ਫੋਟੋ ਹਾਂ ਸਿੱਗੀ। ਤੋ ਜਿਸ ਪ੍ਰਕਾਰ ਮੈਂ ਕਹਿੰਦਾ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ ਇਹਦੇ ਤੋਂ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ। ਸੋ ਮੈਂ ਆਸ ਕਰਦਾ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿਨਾ ਹੈ ਔਰ ਨਾਲ ਆਸ ਕਰਦਾ ਹਾਂ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦੇਸ਼ ਦੇ ਹਰ ਵਰਗ ਦੇ ਲਈ ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ ਮਜ਼ਦੂਰਾ ਲਈ ਗਰੀਬਾਂ ਲਈ ਵਪਾਰੀਆਂ ਲਈ ਕੰਮ ਕਰਨਗੇ। ਬਲਾਕ ਸਮਤੀ ਪੰਚਾਇਤ ਜਿਮਨੀ ਤੋਂ ਹਨ ਕੱਟ ਕੇ ਆ ਰਿਹਾ ਕਿਵੇਂ ਦੇਖਦੇ ਹੋ ਜੀ ਇਹ ਤਾਂ ਚੱਲੀ ਜਾਣਾ ਜੀ سلسلہ ਇੱਕ ਬਾਈ ਇਲੈਕਸ਼ਨ ਜਲੰਧਰ ਆ ਗਈ ਹੈ। ਸੋ ਮੈਨੂੰ ਲੱਗਦਾ ਕਿ ਉਹ ਵਨ ਨੇਸ਼ਨ ਵਨ ਇਲੈਕਸ਼ਨ ਵਾਲੀ ਜਿਹੜੀ ਗੱਲ ਕਰਦੇ ਸੀ ਹੁਣ ਮੇਰਾ ਖਿਆਲ ਆ ਜਿਹੜੀ ਜਲੰਧਰ ਬਾ ਇਲੈਕਸ਼ਨ ਸੀ ਉਹ ਦੂਜੀਆਂ ਨਾਲ ਆ ਜਾਂਦੀ ਔਰ ਇਹ ਦੂਸਰੀਆਂ ਸਟੇਟਸ ਦੇ ਜਦੋਂ ਚੋਣਾਂ ਹੋਣੇ ਉਦੋਂ ਹੋ ਜਾਂਦਾ ਸੋ ਇਸ ਤਰ੍ਹਾਂ ਨਾਲ ਸਾਡਾ ਜਿਹੜੀ ਸਟੇਟਾ ਦੀ ਤਰੱਕੀ ਵੀ ਰੁਕਦੀ ਹੈ ਫਿਰ ਕੋੜ ਹੀ ਲੱਗਿਆ ਰਹਿੰਦਾ ਹੈ ਇਸੇ ਉਲਝਣਾ ਚਿਰ ਰਹਿੰਦੇ ਆ ਕਿ ਅੱਜ ਉਹ ਚੋਣ ਆ ਗਿਆ ਜੋ ਚੋਣਾਂ ਆ ਗਿਆ ਸੋ ਕੋਈ ਗੱਲ ਨਹੀਂ ਤਿਆਰ ਪਰ ਤਿਆਰ ਹੈ ਕੌਜਾ ਮੈਦਾਨ ਦੇ ਵਿੱਚ ਹੈ ਬਹੁਤ ਵੱਡਾ ਫਤਵਾ ਜਿਹੜਾ ਕਾਂਗਰਸ ਪਾਰਟੀ ਨੂੰ ਲੋਗਾ ਨੇ ਦਿੱਤਾ ਸੱਤ ਸੀਟਾਂ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਵੱਡੀ ਜਿੱਤ ਪ੍ਰਾਪਤ ਹੋਈ ਹੈ ਦੋ ਸਰਕਾਰਾਂ ਦੇ ਖਿਲਾਫ ਦਿੱਲੀ ਚ ਵੀ ਸਰਕਾਰ ਬੀਜੇਪੀ ਦੀ ਸੀ ਔਰ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਔਰ ਮੈਂ ਕਿਆ ਕਰਦਾ ਸੀ ਸਭ ਤੋਂ ਵੱਡਾ ਨੰਬਰ ਸਾਡਾ ਹੋਏਗਾ ਔਰ ਸੱਚੇ ਪਾਤਸ਼ਾਹ ਨੇ ਕਈ ਵਾਰੀ ਮੂੰਹ ਤੇ ਸਰਸਵਦੀ ਬੈਠੀ ਹੁੰਦੀ ਹੈ ਉਹਦੇ ਤੇ ਮੋਹਰ ਲਾਈ ਸੱਤ ਸੀਟਾਂ ਅਸੀਂ ਜਿੱਤ ਕੇ ਕਿੱਦਾਂ ਬਾਜੀ ਜਿੰਨੀ ਚੌਂਦਾ ਆਪ ਦਾ ਇਲਾਕਾ ਕਹਿੰਦੇ ਸੁਪੀਰ ਬਾਦਲ ਆ ਰਹੇ ਕੰਮ ਅੱਜ ਕੋਈ ਆ ਜੀ ਪਹਿਲਾਂ ਕਿਹੜਾ ਸੁਪੀਰ ਬਾਦਲ ਹਰਾਂ ਸਾਫ ਹੋਰਾਂ ਤੋਂ ਕਦੇ ਡਰੇ ਦੇਖੋ ਗੱਲ ਇਹ ਹੈ ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ ਰਾਜਾ ਵਿੜਿੰਗ ਕਦੇ ਡਰਿਆ ਨਹੀਂ ਗਾ ਬਾਬਾ ਜੀ ਦੀ ਕਿਰਪਾ ਕਰਨੀ ਹੈ ਇਹ ਜਿਹੜਾ ਚੋਣਵੀਂ ਦੰਗਲ ਹੈ ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ ਜਿਵੇਂ ਹਾੜੀ ਸੋਣੀ ਹੁੰਦੀ ਹੈ ਸਾਡਾ ਚੋਣ ਲੜਦਾ ਹੁੰਦਾ ਹੈ ਸੋ ਕੋਈ ਆ ਜੀ ਜੀਨੇ ਆਉਣਾ ਜੀ ਸਦਕੇ ਸਾਰਿਆਂ ਨੂੰ ਜੀ ਆਇਆਂ ਨੂੰ ਪਰਮਾਤਮਾ ਗੁਰੂ ਘਰੇ ਖੜੇ ਉੱਚੇ ਬੋਲ ਨਹੀਂ ਬੋਲਦੇ ਸੱਚੇ ਪਾਤਸ਼ਾਹ ਕਿਰਪਾ ਕਰੇਗਾ। ਬਸ ਲਾਸਟ ਸਵਾਲ ਤੁਸੀਂ ਲੈਂਗੁਏਜ ਤੇ ਬਹੁਤ ਬੋਲਦੇ ਰਹੇ ਤੁਸੀਂ ਆਪ ਦੇ ਚੇਂਜ ਵੀ ਬਹੁਤ ਕੀਤਾ। ਰਵਨੀਤ ਬਿੱਟੂ ਦੀ ਮੰਦੇ ਇੰਟਰਵਿਊ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਲੈਂਗੁਏਜ ਫੇਰ ਹੋਈ ਹੈ। ਰਵਨੀਤ ਬਿੱਟੂ ਨੂੰ ਪਰਮਾਤਮਾ ਬਲ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਕਿ ਅਗਰ ਉਹਨੂੰ ਤਾਕਤ ਵੀ ਤਾਂ ਚਾਹੀਦੀ ਹੈ ਜੇ ਉਹਨੇ ਸਾਡੇ ਅਰਗੇ ਲੋਕਾਂ ਦੇ ਨਾਲ ਕੋਈ ਗੱਲ ਕਰਨੀ ਹੈ ਬਟ ਮੈਂ ਹਰ ਵਿਅਕਤੀ ਨੂੰ ਕਹਾਂਗਾ ਨਾਟ ਓਨਲੀ ਰਵਨੀਤ ਬਿੱਟੂ ਕਿ تعلیم ਤੇ ਤਜ਼ੀਬ ਆ ਗਈ ਸੱਚੇ ਪਾਤਸ਼ਾਹ ਦਾ ਊਟਾ ਅਸਰਾ ਲੈ ਲਿਆ ਤਾਂ ਸਭ ਕੁਝ ਮਿਲ ਗਿਆ ਨਹੀਂ ਤਾਂ ਤੁਸੀਂ ਕਿਤੇ ਪਹੁੰਚ ਜਾਓ ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਓ ਤੁਸੀਂ ਮੰਤਰੀ ਬਣ ਜਾਓ ਤੁਸੀਂ ਮੈਂਬਰ ਆਫ ਪਾਰਲੀਮੈਂਟ ਬਣ ਜਾਓ ਜੇ تعلیم ਤੇ ਤਜ਼ੀਬ ਨਹੀਂ ਹੈ ਔਰ ਹਮੇਸ਼ਾ ਕਰੋਧ ਲੈ ਕੇ ਫਿਰਦੇ ਹੋ ਰਾਜਨੀਤੀ ਜਿਹੜੀ ਹੈ ਕਰੋਧੀ ਲੋਕਾਂ ਦੇ ਆਸਤੇ ਨਹੀਂ ਹੈ ਉਹ ਹੋਰ ਮદાન ਹੈ ਰਾਜਨੀਤੀ ਠੰਡੇ ਮਤੇ ਦੇ ਨਾਲ ਸੋਚ ਸਮਝ ਕੇ ਆਪ ਦੇ ਦੁਸ਼ਮਣ ਦਾ ਵੀ ਜਿਹੜਾ ਤੁਹਾਡੇ ਸਾਹਮਣੇ ਲੜਿਆ ਉਹਰਾ ਵੀ ਮਾੜਾ ਨਹੀਂ ਕਰਨਾ ਕਿਸ ਪ੍ਰਕਾਰ ਅੱਗੇ ਚੱਲਣਾ ਹੈ ਮੇਰਾ خیال ਰਾਜਨੀਤੀ ਚ ਉਹੀ ਲੋਕ ਕੰਮਜਮ ਹੋਏ ਹੈ ਕ્રોਧ ਤੇ ਗੁੱਸੇ ਵਾਲੀ ਰਾਜਨੀਤੀ ਚ ਕੋਈ ਜਗ੍ਹਾ ਨਹੀਂ ਮੁਕਸਰ ਨੂੰ ਹਲਕਾ ਇੰਚਾਰਜ ਕਿੱਦੋਂ ਤੱਕ ਮੈਂ ਜੀ ਕਿਉਂਕਿ ਇਸ ਵਾਰੀ ਵੀ ਕਾਂਗਰਸ ਕਿੰਨੇ ਹਲਕਾ ਕਿੰਨੇ ਹਲਕਾ ਇੰਚਾਰਜ ਹੈ ਮੁਕਸਰ ਦੇ ਵਿੱਚ ਮੈਂ ਉਹੀ ਕਹਿ ਰਿਹਾ ਹਾਂ ਸਭ ਕਾਂਗਰਸੀ ਜਿਹੜੇ ਭਰਾ ਨੇ ਬਹੁਤ ਕੰਮ ਕਰਦੇ ਨੇ ਇਹ ਨੌਜਵਾਨ ਸਾਥੀ ਮੁੰਡਿਆਂ ਨੇ ਬਹੁਤ ਕੰਮ ਕੀਤਾ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਔਰ ਜਲਦੀ ਹੀ ਹੁਣ ਸਾਨੂੰ ਇਹ ਤਿਆਰੀ ਵਿੜਨੀ ਪੈਣੀ ਹੈ ਜਿਹੜਾ ਵੀ ਕੋਈ ਸਾਥੀ ਨਾ ਕੰਮ ਕਰਨਗੇ ਉਹਨਾਂ ਨੂੰ ਜ਼ਿੰਮੇਵਾਰੀ